ਲਓ ਜੀ, ਅੱਜ ਇੱਕ ਨਵਾਂ ਸਵਾਲ ਲੈ ਕੇ ਫੇਰ ਆਪਾਂ ਹਾਜ਼ਰ ਹੋਏ ਆ। ਸਵਾਲ ਆਪਣਾ ਆਇਆ ਥੱਲੇ ਦੇ ਇੱਧਰ ਨੂੰ ਕਰਵਾਂਗੇ।
ਜ਼ੂਮ ਕਰ, ਜ਼ੂਮ ਕਰ।
ਆਹ ਦੇਖੋ, ਇੱਟਾਂ ਰੱਖੀਆਂ ਆਪਾਂ, ਆ ਲਾਈਨਾਂ ਬਣਾਈਆਂ, ਡੱਬੇ ਬਣਾ ਲਏ ਆ। ਠੀਕ ਆ ਜੀ। ਇਹਦੇ ਵਿੱਚ ਹਰ ਇੱਕ ਖਾਨੇ ਦੇ ਵਿੱਚ ਤਿੰਨ ਤਿੰਨ ਰੋੜੇ ਆਪਾਂ ਰੱਖਦੇ ਆ। ਤਿੰਨ ਇੱਥੇ, ਤਿੰਨ ਉੱਥੇ, ਤਿੰਨ ਉੱਥੇ, ਤਿੰਨ ਇੱਧਰ, ਤਿੰਨ ਇੱਥੇ, ਤਿੰਨ ਇੱਧਰ। ਇਹ ਨੌ ਨੌ ਰੋੜੇ ਹੋ ਗਏ ਆ। ਠੀਕ ਆ ਜੀ। ਨੌ ਰੋੜੇ ਇੱਧਰ ਨੂੰ ਹੋ ਗਏ ਆ, ਨੌ ਹੀ ਇੱਧਰ ਨੂੰ ਹੋ ਗਏ ਆ। ਸਵਾਲ ਆਪਣਾ ਇਹ ਆ, ਆਹ ਜਿਹੜਾ ਰੋੜਾ ਵੀ ਆ, ਇਹ ਵੀ ਵਿੱਚੇ ਐਡਜਸਟ ਕਰਨਾ ਆ। ਵਿੱਚ ਇਹਨੂੰ ਜੋੜ ਕੇ ਐਡਜਸਟ ਕਰਕੇ ਜਿਹੜੇ ਸੰਖਿਆ ਇੱਦਾਂ ਇੱਧਰ ਨੂੰ ਵੀ ਨੌ ਹੀ ਰਹਿਣ ਤੇ ਇੱਧਰ ਨੂੰ ਵੀ ਨੌ ਰਵੇ। ਹੁਣ ਲਾਓ ਦਿਮਾਗ, ਲਾਓ ਤਾਰੀ ਜੀ। ਦੇਖੋ ਦੇਖੋ ਤਾਰਾ ਜੀ ਕਰ।
ਨੌ। ਇਹਨੂੰ ਵੀ ਨੌ ਭਾਈ।
ਆਹ ਲਾਈਨ ਨਹੀਂ ਬਣ ਗਿਆ ਖਾਨੇ ਇਦਾਂ, ਇੱਧਰ ਨੂੰ ਵੀ ਨੌ ਹੋਣ, ਇੱਧਰ ਨੂੰ ਵੀ ਨੌ।
ਹਾਂ,
ਆਹ ਵਿੱਚ ਜੋੜਨਾ ਆ। ਪਹਿਲਾਂ ਨੌ ਨੌ ਹੈਗੇ ਆ ਨਾ, ਆਹ ਵੀ ਜੋੜ ਕੇ ਫਿਰ ਨੌ ਦੇ ਨੌ ਹੋਣ, ਨੌ ਨੌ ਹੀ ਹੋਣ।
ਅੱਛਾ, ਹਾਂ ਹੈਗੇ ਆ ਨੌ ਨੌ। ਅੱਛਾ,
ਇਹ ਵੀ ਵਿੱਚ ਐਡਜਸਟ ਕਰਨਾ ਤੇ ਵਿੱਚ ਰੋੜਾ ਪਾ ਦੇਣਾ, ਫਿਰ ਇੱਦਾਂ ਵੀ ਨੌ ਹੋਣ ਤੇ ਇੱਦਾਂ ਵੀ ਨੌ ਹੋਣ। ਲਾਓ ਤਾਰੀ, ਜੋਰ ਲਾਓ, ਦੇਖੋ ਬਹਿ ਕੇ ਕਰਕੇ ਦੇਖੋ, ਕੋਈ ਗੱਲ ਨਹੀਂ, ਇੱਕ ਅੱਧੀ ਵਾਰੀ ਗਲਤ ਵੀ ਹੋ ਗਿਆ ਤਾਂ। ਕਰੋ ਤਾਰੇ ਜੀ,
ਕਰ ਕਰ ਸ਼ੁਰੂ ਕਰ।
ਸ਼ੁਰੂ ਕਰ।
ਕਰੋ ਕਰੋ ਜੀ।
ਨਹੀਂ ਕਰੀ ਸ਼ੁਰੂ ਯਾਰ ਤਾਂ।
ਦੇਖ ਆ ਵਿੱਚ ਰੋੜਾ ਐਡਜਸਟ ਕਰੋ, ਪਾਓ ਰੋੜਾ, ਦੇਖੋ ਨੌ ਨੌ ਕਿੱਦਾਂ ਹੁੰਦੇ ਆ।
ਅੱਛਾ, ਤੇਰੇ ਤੇਰਾ ਫੋਨ ਫੜ ਲਿਆ ਯਾਰ।
ਆ ਫੋਨ ਤਾਰੇ ਨਾਲ ਫੜਾਤਾ ਆ, ਜੋਸ਼ ਚ ਆ ਗਿਆ, ਬੈਟ ਹੁੰਦਾ ਨਹੀਂ ਸੀ ਇਹ ਤੋਂ। ਆ ਆਹ ਰੋੜਾ ਪਾਉਣਾ ਵਿੱਚ,
ਇਹ ਵਿੱਚ ਪਾਉਣਾ, ਵਿੱਚ ਪਾਉਣਾ ਬਾਈ।
ਉਹਨਾਂ ਨੂੰ ਨਾ ਦੂਸਰਾ ਕਾ ਪਿੱਛੇ ਹੋ ਕੇ ਕਰ, ਵਿੱਚ ਨਾ ਲਾਈਨਾਂ ਨੂੰ ਨਾ ਖਰਾਬ ਕਰ।
ਲਓ ਜੀ,
ਆ ਪਾ ਵੀ ਨੌ ਨੌ ਕਰਨੇ ਚਾਹੇ ਫੇਰ। ਆਹ ਰੋੜਾ ਵੀ ਵਿੱਚ ਐਡਜਸਟ ਕਰਨਾ, ਵਿੱਚ ਜਮਾ ਕਰਨਾ ਨਾ ਇਹਦੇ।
ਇਹਦਾ ਫਿਰ ਚਾਰ ਬਣ ਜਾਣੇ ਆ।
ਨੌ ਬਣਾਣੇ ਆ।
ਦਸ ਬਣਨੇ ਆ, ਤੂੰ ਪਾ ਉਹਨੂੰ ਵਿੱਚ।
ਕਰ ਮਹਾਰਾਜ ਕਰੋ।
ਆਹ ਲੈ, ਦਸ ਬਣ ਗਏ ਹੁਣ ਇਹ।
ਇਹ ਕੀ ਬਣ ਗਿਆ? ਇਹ ਬਣ ਗਿਆ ਤੁਹਾਡਾ ਦਸ।
ਆ ਲਓ ਜੀ,
ਇਹ ਕੀ ਹੋਇਆ? ਹੋਇਆ ਕੀ ਆ ਇਹ?
ਸਾਡੇ
ਉੱਪਰ ਚਾੜਤਾ ਉਹਦੇ।
ਤਾਰੀ ਕਰ ਦੇ, ਕਰ ਕੁਛ।
ਸਾਰੀ ਬਣਾ ਦੂੰਗੇ।
ਆ ਜਾਓ ਭਾਜੀ, ਮੜਿਆ ਲਾਓ ਦਿਮਾਗ।
ਵੀਡੀਓ ਬਹੁਤ ਵਧੀਆ ਬਣ ਰਹੀ ਹੈ, ਚੱਲ ਸਾਰੀ ਚੱਲ ਯਾਰ।
ਦੇਖੋ ਦੇਖੋ, ਜ਼ਬਰਦਸਤ ਸਵਾਲ ਆ ਇਹ, ਔਖਾ ਵੀ ਪੂਰਾ ਆ।
ਔਖਾ, ਬਹੁਤ ਜ਼ਿਆਦਾ ਔਖਾ।
ਆ ਜਿਹੜਾ ਰੋੜਾ ਆ, ਇਹਨੂੰ ਵਿੱਚ ਜਮਾ ਕਰਨਾ, ਇਹਦੇ ਵਿੱਚ ਲਾ ਪਾਣਾ ਤੇ ਨੌ ਨੌ ਹੀ ਹੋਣੇ ਚਾਹੀਦੇ ਆ ਫੇਰ ਵੀ। ਆਹ ਲਓ ਰੋੜਾ, ਇਹਨੂੰ ਜਮਾ ਕਰ ਵਿੱਚ
ਸਾਰੇ ਪਿੱਛੇ ਨੂੰ ਹੋ, ਛਾਂ 'ਚ।
ਉਹ ਤਾਂ ਫਿਰ ਉੱਦਾਂ ਹੀ ਰੱਖ ਦੇਵੇ ਉੱਥੇ।
ਕਰਕੇ ਨੌ ਨੌ ਫੇਰ ਕਰੋ, ਨੌ ਨੌ ਵੀ ਹੋਣੇ ਚਾਹੀਦੇ ਆ। ਰੱਖਣ ਦੀ ਤਾਂ ਤੂੰ ਰੱਖ ਤਾਂ ਦਿੱਤਾ ਆ।
ਆ ਚੱਕ ਕੇ ਤਾਰੀ ਇੱਕ ਬਾਹਰ ਕੱਢ ਦੇ, ਉਹਨੂੰ ਰੱਖ ਦੇ।
ਤਿੰਨ ਨੌ
ਕਰ ਮਹਾਰਾਜ, ਲਾ ਦਿਮਾਗ।
ਮਹਾਰਾਜ ਲਾ ਯਾਰ, ਸਾਡੀ ਸਮਝ ਤੋਂ ਬਾਹਰ ਹੀ ਲੱਗਦਾ।
ਪੰਜ ਨੌ ਸਾਰੀ।
ਚੱਲ ਨੌ ਨੌ ਦਾ ਨੌ
ਲਓ ਉੱਧਰ ਨਹੀਂ ਹੋਣਾ ਚਾਹੀਦਾ ਕੰਮ।
ਸਤਾਰਾਂ ਬਣਦੇ, ਨੌ ਕਿੱਥੇ ਬਣਦੇ? ਚੱਲ ਬਣਾਵਾਂਗੇ,
ਬਣਾਵਾਂਗੇ ਨੌ, ਬਣਾ ਕੇ ਵੀ ਦੱਸਾਂਗੇ।
ਬਣਾ।
ਇਹ ਨਹੀਂ ਗੱਲ ਕਿ ਨਹੀਂ ਉਦਾਂ ਹੀ ਤੁਹਾਨੂੰ ਯਾਰ ਸਵਾਲ ਬਣਾਤਾ ਆ।
ਚੱਲ ਬਣਾ।
ਸਵਾਲ ਇਹਦਾ ਹੱਲ ਵੀ ਕਰਕੇ ਦਵਾਂਗੇ। ਦੇਖੋ ਕਰ ਮਹਾਰਾਜ,
ਸਾਡੇ ਮਾ ਸਾਡੇ ਦਿਮਾਗ ਚੋਂ ਨਿਕਲ ਗਿਆ ਇਹ ਹੱਲ।
ਕਰ ਟਰਾਈ ਕਰ ਤਾਰੀ,
ਤਾਰੀ ਕਰਦੇ ਪੁੱਠਾ ਸਿੱਧਾ ਕਰਦੇ, ਕਿੱਧਰ ਨੂੰ ਹੋਣਾ ਇਹ?
ਪਤਾ ਨਹੀਂ ਹੁੰਦਾ ਉਦਾਂ ਵੀ ਹੋ ਜਾਂਦਾ ਹੁੰਦਾ ਹੈ ਜਿੱਦਾਂ।
ਨੌ ਇੱਧਰ ਨੂੰ ਬਣ ਗਏ, ਨੌ ਉੱਧਰ ਨੂੰ ਬਣ ਗਏ, ਛੇ।
ਆਹ ਰੋੜਾ
ਚੱਲ ਚਲਾ ਤੂੰ, ਬਣ ਗਈ ਹੀ ਆ।
ਲੱਗ ਰਿਹਾ ਪਤਾ ਕੁਛ ਐਡਜਸਟਮੈਂਟ ਨਹੀਂ ਬਣਦਾ, ਲਾ ਕੇ ਤਾਂ ਦੇਖ ਇੱਕ ਵਾਰੀ, ਟਰਾਈ ਤਾਂ ਕਰ, ਕੀ ਪਤਾ ਹੁੰਦਾ ਆ, ਹੋ ਜਾਂਦੇ ਹੁੰਦੇ ਆ।
ਤਾਰੀ ਨਹੀਂ ਬਣੀ ਬਣੀ ਮੈਂ ਨਹੀਂ ਬਣੀ ਹੈਗੀ ਦਿਮਾਗ ਬਾਨੀ। ਕਿੱਧਰ ਨੂੰ ਇੱਕ ਰੋੜਾ ਹਿਲਾਵਾਂਗੇ, ਸਾਰੀ ਥੋੜੀ ਪੱਟ ਲੈਣੇ।
ਤੂੰ ਯਾਰ ਪੱਟ ਲਾ, ਜੋ ਮਰਜ਼ੀ ਕਰ, ਪੱਟ ਥੱਲ ਜੋ ਮਰਜ਼ੀ ਕਰ, ਜਿੱਧਰ ਨੂੰ ਮਰਜ਼ੀ ਕਰ ਦੇ।
ਕਿਉਂ ਤਾਰੀ?
ਨੌ ਨੌ ਹੋਣੇ ਚਾਹੀਦੇ ਆ ਲਾਈਨਾਂ 'ਚ, ਫੇਰ ਨੌ ਇੱਧਰ ਨੂੰ ਆ ਜਾਣਾ, ਨੌ ਇੱਧਰ ਨੂੰ ਆ ਜਾਣਾ। ਆਹ ਰੋੜਾ ਵੀ ਵਿੱਚੇ ਪਾ ਦੇਣਾ। ਕਰ ਜੋ ਮਰਜ਼ੀ, ਇਹ ਤੇਰੀ ਟੈਨਸ਼ਨ। ਚਾਰ ਰੱਖ, ਪੰਜ ਰੱਖ, ਛੇ ਰੱਖ ਇੱਕ 'ਚ, ਜੋ ਮਰਜ਼ੀ ਕਰ। ਮੰਨ ਲਓ ਆਹ ਰੋੜਾ ਵਿੱਚ ਪਾ ਕੇ ਫੇਰ ਨੌ ਨੌ ਹੀ ਹੋਣੇ ਚਾਹੀਦੇ ਆ।
ਤਾਰੀ ਪਾ ਨੌ ਬਣਾ, ਕਿੱਧਰ ਨੂੰ ਬਣਨੇ ਆ?
ਆ ਫੜ ਵੀਡੀਓ ਮੈਂ ਬਣਾਵਾਂ।
ਹੱਥ ਖੜੇ ਆ, ਹੱਥ ਖੜੇ ਆ।
ਇਹ ਕੋ ਕਿੱਥੇ ਬਣਨੇ ਆ ਨੌ?
ਚੱਲ ਲੈ ਮੰਗਾ ਆ ਗਿਆ ਆ, ਕਹਿੰਦਾ ਵੀਡੀਓ ਛੱਡੋ ਤੁਸੀਂ, ਮੈਂ ਬਣਾਉਣਾ।
ਨਹੀਂ ਬਣ ਮੰਗੇ, ਨਹੀਂ ਆਉਣਾ।
ਕਹਿੰਦਾ ਬਣਾ
ਮੰਗੇ ਬਣਾ ਵੀਡੀਓ।
ਨੌ ਇੱਧਰ, ਨੌ ਇੱਧਰ।
ਇੱਧਰ ਆ, ਆ ਵਿੱਚ ਰੋੜਾ ਪਾ ਦੇਣਾ ਆ, ਫੇਰ ਨੌ ਨੌ ਹੋਣੇ ਚਾਹੀਦੇ ਆ।
ਠੀਕ ਆ। ਅੱਛਾ,
ਇੱਧਰ ਮਾਰ ਮਾਰਾ ਥੱਲੇ ਕਹਿੰਦਾ ਆ, ਐਡਜਸਟ ਕਰ ਦੇ ਵਿੱਚ।
ਮੈਂ ਐਡਜਸਟ ਕਰਦਾ, ਰੁਕ ਜਾ, ਕਰਦਾ ਐਡਜਸਟ ਮੈਂ।
ਸਵਾਲ ਇੰਨਾ ਔਖਾ ਵੀ ਨਹੀਂ ਤੇ ਇੰਨਾ ਸੌਖਾ ਵੀ ਨਹੀਂ। ਲੈ ਲਓ ਜੀ,
ਇਹ ਉੱਥੇ ਬਣਾ
ਇਹ ਕੀ ਬਣ ਗਿਆ?
ਠੀਕ ਹੈ।
ਇਹ ਕੀ ਹੋ ਗਿਆ? ਇਹ ਕਿੱਦਾਂ ਬਣ ਗਏ?
ਇਹ ਕੀ ਬਣਿਆ
ਇਹ ਦਸ ਬਣ ਗਏ।
ਤਾਰੀ ਨੇ, ਇੱਧਰ ਨੂੰ ਵੀ ਨੌ ਬਣਾ ਤੇ।
ਨੌ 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 ਹਨਾ, ਨੌ।
ਹੁਣ? ਮੇਰੇ ਖਿਆਲ ਨਾਲ ਮੈਂ ਤੁਹਾਨੂੰ ਜਵਾਬ ਦੇ ਦੇਵਾਂ
ਰੁਕ ਜਾ, ਮੇਰੇ ਦਿਮਾਗ 'ਚ ਆਇਆ ਸੀ, ਮੈਂ ਨਿਕਲ ਹੀ ਗਿਆ।
ਦਿਮਾਗ 'ਚ।
ਮੈਂ ਇਹ ਸੋਚਿਆ ਸੀ ਪਤਾ ਨਹੀਂ ਕਿੱਦਾਂ ਵਾ ਕਿਆ ਉਹ। ਆਪਾਂ ਨੌ ਨੌ ਕਰਨੇ ਆ ਨਾ।
ਆਹੋ, ਚਾਰ
ਚਾਰ ਤਿੰਨ ਸੱਤ, ਇਹ ਸੱਤ ਤੇ ਦਸ ਹੋ ਗਏ ਨਾ ਇੱਧਰ। ਦਸ।
ਆ ਵੀ ਵਿੱਚ ਪਾਣਾ।
ਆਹੋ, ਇਹ ਵੀ ਪਾਉਣਾ ਆਪਾਂ।
ਹੁਣ ਮੇਰੇ ਖਿਆਲ ਨਾਲ ਮੈਂ ਦੱਸੇ ਦਵਾਂ, ਵੀਡੀਓ ਬਹੁਤ ਲੰਬੀ ਹੋ ਗਈ ਆ,
ਰੁਕ ਜਾ, ਨੌ। ਆਹ ਥੋੜਾ ਵਾਧੂ ਆ ਨਾ, ਆਹ ਥੋੜਾ ਵਾਧੂ ਹੋ ਗਿਆ। ਆਹੋ, ਆਹ ਇੱਧਰ ਪਾ ਕੇ ਸੱਤ ਸੱਤ ਨੌ, ਚਾਰ ਤੇ ਚਾਰ ਅੱਠ, ਗਿਆਰਾਂ ਹੋ ਗਏ ਇੱਧਰ।
ਰਹਿਣ ਦੇ ਹੁਣ। ਲਓ ਜੀ, ਆਪਾਂ ਕਰ ਦਿੰਦੇ ਹੱਲ। ਫੜਾ ਇੱਧਰ ਇੱਟ।
ਕਰੋ ਜੀ, ਆਹ ਫੜ।
ਆਹ ਰੋੜਾ ਵਾਧੂ ਆ ਜਿਹੜਾ, ਆਹ ਦੇਖ ਲਓ ਇੱਧਰ।
ਆਹੋ,
ਸਵਾਲ ਦਾ ਹੱਲ ਹੋਣ ਲੱਗਿਆ ਮੰਗਿਆ, ਕੋਈ ਔਖਾ ਨਹੀਂ ਇਹ। ਇੱਥੇ ਰੱਖਤੇ ਆਪਾਂ ਚਾਰ, ਠੀਕ ਆ।
ਚਾਰ ਹੋ ਗਏ।
ਇੱਥੇ ਰੱਖਤੇ ਚਾਰ। ਗਿਣੋ ਤਾਂ ਮੇਰੇ ਖਿਆਲ ਨਾਲ, ਦੇਖੋ ਤਾਂ ਕਿੰਨੇ ਹੁੰਦੇ ਆ ਹੁਣ।
ਚਾਰ ਦੋ ਛੇ, ਛੇ ਸੱਤ ਅੱਠ ਨੌ, ਚਾਰ ਦੋ ਛੇ, ਛੇ ਦੋ ਨੌ। ਹਾਂ, ਸਹੀ ਹੋ ਗਈ ਪੂਰੀ।
ਹੋ ਗਿਆ ਜੀ।
ਆਹੋ, ਏਦਾਂ ਰੱਖ।
ਦੇਖ ਲਓ, ਕੋਈ ਕਨਫਿਊਜ਼ਿੰਗ, ਕੋਈ ਹੁਸ਼ਿਆਰੀ ਚਲਾਕੀ ਕੋਈ ਕੀਤੀ ਤਾਂ ਤਾਂ ਦੱਸ ਦੇ।
ਫਿਰ ਇੱਕ ਰੋੜਾ ਸੀ। ਨਹੀਂ, ਫਿਰ ਏਦਾਂ ਸੀ ਨਾ, ਫਿਰ ਰੋੜਾ ਤੂੰ ਬੰਦ ਕਰ ਦੇ, ਬੰਦ ਕਰ ਦੇ ਵੀਡੀਓ ਹੁਣ, ਬਸ ਕਰ।
ਮੈਂ ਤੈਨੂੰ ਕੀ ਆ, ਮੈਂ ਕਿਹਾ ਵਿੱਚ ਇੱਕ ਜਮ੍ਹਾਂ ਕਰਨਾ ਰੋੜਾ। ਨਹੀਂ ਨਹੀਂ, ਚੱਲ ਤੂੰ ਬਸ।
ਆਹ ਤੇ ਇੱਥੇ ਨੌ ਨੌ ਏਦਾਂ ਸੀ, ਇਹ ਕੱਢ ਕੇ ਨਾ ਵੀ ਤੂੰ ਕਹਿੰਦਾ ਇੱਕ ਰੱਖਣਾ ਜਿੱਥੇ ਮਰਜੀ, ਉਹ ਫਿਰ ਆਹੋ ਏਦਾਂ ਅੱਠ, ਆਹੋ ਏਦਾਂ ਹੋ ਗਿਆ ਨਾ।
ਫੇਰ ਫੇਰ ਰੱਖਤਾ, ਹੋ ਗਿਆ ਨਾ ਪੂਰੇ ਪੂਰੇ ਜਿੰਨੇ ਕਿਹਾ ਸੀ ਤੁਹਾਨੂੰ।
ਸਹੀ ਹੈ। ਚਾਰ ਤੇ ਤਿੰਨ ਸੱਤ ਦੋ ਨੌ, ਚਾਰ ਦੋ ਪੰਜ, ਪੰਜ ਚਾਰ ਅੱਠ।
ਚਲੋ ਮਾਰੋ ਤਾੜੀ, ਹੋ ਗਿਆ ਸਵਾਲ ਦਾ ਹੱਲ।
ਚਲੋ।
Okay, done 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 done.
ਠੀਕ ਆ ਜੀ। ਲਓ ਜੀ ਤਾਰੀ, ਸਮਾਨ ਚੱਕੋ ਤੇ
Composition ਹੋ ਗਿਆ ਸਾਰੀ ਥਾਂ। ਲੈ ਹੁਣ ਛੋਟੀ ਕਰ ਲਾ ਵੀਡੀਓ ਨੂੰ ਹੁਣ ਜਿੰਨੀ ਕਰਨੀ ਆ। ਹੁਣ ਪਾ ਦੇ ਨੈਟ ਦੇ ਉੱਤੇ।
ਬਸ ਬਸ ਬੰਦ।